ਸਿਰਮੌਰ ਜ਼ਿਲ੍ਹੇ ਦੇ ਇਹਨਾਂ ਖੂਬਸੂਰਤ ਵਾਦੀਆਂ ਦੇ, ਇਹਨਾਂ ਪਹਾੜਾਂ ਦੇ ਉੱਪਰ ਆਪਾਂ ਟਰੈਕ ਕਰਾਂਗੇ। ਤੇ ਅਸੀਂ ਕਰਨ ਆਏ ਹੋਏ ਹਾਂ ਜੀ ਚੂੜਧਾਰ ਟਰੈਕ। ਇਹ ਜਿਹੜੇ ਸਾਨੂੰ ਪਹਾੜ ਦਿਖ ਰਹੇ ਆ, ਇਹ ਪਹਾੜਾਂ ਦੇ ਬਿਲਕੁਲ ਸਿਖਰਲੀ ਜਿਹੜੀ ਚੋਟੀ ਹੈ, ਆਪਾਂ ਉਹ ਤੇ ਚੜ੍ਹਨਾ ਹੈ ਜਾ ਕੇ। ਆਹ ਦੇਖੋ ਯਾਰ, ਕਿੱਡੇ ਸੋਹਣੇ ਮੈਦਾਨ, ਕਿੱਡਾ ਸੋਹਣਾ ਇਲਾਕਾ, ਕਿਆ ਖੂਬਸੂਰਤ ਪਹਾੜ ਹੈ ਯਾਰ।
ਤੇਰੀ ਚੂੜੀ ਦੇਵਾ ਦਿਲ ਲੱਗਦਾ, ਤੇਰੀ ਚੂੜੀ ਦੇਵਾ ਦਿਲ ਲੱਗਦਾ, ਮੇਰੇ ਸ਼ਿਰਗੁਲ ਦੇਵਾ ਮੇਰਾ ਦਿਲ ਲੱਗਦਾ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦੇ? ਸਵਾਗਤ ਹੈ ਤੁਹਾਡੇ ਸਾਰਿਆਂ ਦਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਇੱਕ ਨਵਾਂ ਸਫ਼ਰ ਸ਼ੁਰੂ ਕਰਨ ਚੱਲੇ ਹਾਂ, ਇੱਕ ਨਵਾਂ ਮਾਹੌਲ ਦੇਖਾਂਗੇ, ਨਾਲ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ ਜੀ। ਤੇ ਸਵੇਰ ਦੇ ਸਾਢੇ ਸੱਤ ਵਜੇ ਹੋਏ ਆ, ਸਾਢੇ ਸੱਤ ਨਹੀਂ ਸੱਤ ਵਜੇ ਹੋਏ ਆ ਸਵੇਰ ਦੇ।
ਸੱਤ ਵੱਜਣੇ ਆ, ਦੋ ਮਿੰਟ ਪਏ ਸੱਤ ਵਜੇ ਨੂੰ।
ਹਾਂ ਹਾਂ ਤੇ ਹੁਣ ਆਪਾਂ ਗੱਡੀ 'ਚ ਬੈਠ ਕੇ ਸਮਾਨ ਸਮੂਨ ਆਪਾਂ ਪੈਕ ਕਰ ਲਿਆ ਸਾਰਾ ਆਪਣਾ, ਤੇ ਹੁਣ ਆਪਾਂ ਚੱਲੇ ਆ ਜੀ।
ਅਸੀਂ ਦੋਨੋਂ ਚੱਲੇ ਸੀ।
ਤੇ ਦੋ ਤਿੰਨ ਘੰਟੇ ਦਾ ਡਰਾਈਵਿੰਗ ਆ, ਤੇ ਤਿੰਨ ਕੁ ਘੰਟੇ ਲੱਗ ਜਾਣੇ ਸਾਨੂੰ ਉੱਥੇ ਪਹੁੰਚਣ ਨੂੰ। ਤੇ ਉਸ ਤੋਂ ਬਾਅਦ ਆਪਾਂ ਦੇਖਾਂਗੇ ਜੀ ਉੱਥੇ ਦਾ ਮਾਹੌਲ ਸਾਰਾ ਕੁਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਆ ਗਏ ਜੀ ਐਂਟਰੀ ਗੇਟ ਹਿਮਾਚਲ ਪ੍ਰਦੇਸ਼। ਸੋਲਨ ਰਹਿ ਗਿਆ ਬਿਆਲੀ ਕਿਲੋਮੀਟਰ, ਆਪਾਂ ਸੋਲਨ ਜਾ ਕੇ ਰੁਕਾਂਗੇ ਹੁਣ। ਅਸੀਂ ਇਸ ਟਾਈਮ ਖੜੇ ਹਾਂ ਜੀ ਸ਼ਿਮਲਾ ਹਾਈਵੇ ਤੇ। ਇਧਰੋਂ ਆਏ ਹਾਂ ਆਪਾਂ, ਇਹ ਚੰਡੀਗੜ੍ਹ ਤੋਂ ਆ ਰਿਹਾ ਰਸਤਾ ਸਿੱਧਾ, ਤੇ ਇਹ ਜਾ ਰਿਹਾ ਜੀ ਇੱਧਰ ਸੋਲਨ ਸ਼ਿਮਲਾ। ਤੇ ਉਰੇ ਤੋਂ ਇੱਕ ਰਸਤਾ ਨੀਚੇ ਜਾ ਰਿਹਾ ਰਾਜਗੜ੍ਹ ਨੂੰ, ਤੇ ਉਰੇ ਲਿਖਿਆ ਵੀ ਹੋਇਆ, ਬੋਰਡ ਲੱਗਿਆ ਹੋਇਆ ਇਹਦੇ ਪਾਸੇ ਸੋਲਨ ਰਾਜਗੜ੍ਹ ਬਾਈਪਾਸ। ਤੇ ਇਹ ਰਸਤਾ ਜਾ ਰਿਹਾ ਸਿੱਧਾ ਨੌਰਾਧਾਰ। ਆਪਾਂ ਇਹ ਰਸਤੇ ਤੇ ਜਾਵਾਂਗੇ ਹੁਣ ਨੀਚੇ ਹੀ। ਇਹ ਹੈ ਜੀ ਸੋਲਨ ਰਾਜਗੜ੍ਹ ਬਾਈਪਾਸ, ਤੇ ਇਹ ਰਸਤੇ ਤੋਂ ਹੁੰਦੇ ਹੋਏ ਆਪਾਂ ਨੌਰਾਧਾਰ ਪਹੁੰਚਾਂਗੇ। ਉਰੇ ਤੋਂ ਨੌਰਾਧਾਰ ਰਹਿ ਗਿਆ ਜੀ ਸਾਨੂੰ ਛਿਆਹਠ ਕਿਲੋਮੀਟਰ। ਤੇ ਲੋਕੇਸ਼ਨ ਬੜੀ ਪਿਆਰੀ ਜੀ ਲੋਕੇਸ਼ਨ ਹੈ, ਇਹ ਆਫਬੀਟ ਲੋਕੇਸ਼ਨ ਹੈ, ਬਿਲਕੁਲ ਸ਼ਹਿਰਾਂ ਤੋਂ ਪਾਸੇ ਜੇ ਹੈ, ਰਾਹ ਸੋਹਣਾ ਬਣਿਆ ਹੋਇਆ ਹੈ। ਇੱਕ ਗੱਲ ਦੀ ਖੁਸ਼ੀ ਹੈ, ਟ੍ਰੈਫਿਕ ਬਿਲਕੁਲ ਵੀ ਨਹੀਂ ਹੈਗੀ ਉਰੇ। ਆਪਾਂ ਇਹ ਜਗ੍ਹਾ ਤੇ ਸਪੈਸ਼ਲ ਰੁਕੇ ਹਾਂ ਤਾਂ ਕਿ ਮੈਂ ਤੁਹਾਨੂੰ ਦਿਖਾ ਦੇਵਾਂ ਵਿਊ। ਦੇਖੋ ਯਾਰ, ਕਿਆ ਕਮਾਲ ਦੀ ਥਾਂ ਹੈ ਹਨਾ, ਬਹੁਤ ਸੋਹਣੀ ਨਜ਼ਾਰੇ ਵਾਲੀ ਥਾਂ ਹੈ। ਮੈਦਾਨਾਂ 'ਚ ਪੱਧਰੇ ਕੀਤੇ ਹੋਏ ਆ ਥੋੜ੍ਹੇ ਥੋੜ੍ਹੇ ਜਿਹੇ, ਜਿਨ੍ਹਾਂ ਨੇ ਆਪਣੀ ਫਸਲ ਫੁਸਲ ਮਾੜੀ ਮੋਟੀ ਜਿਹੜੀ ਬੀਜਦੇ ਆ ਉਰੇ, ਉਹ ਬੀਜੀ ਹੋਣੀ ਹੈ। ਤੇ ਰਾਹ ਬਹੁਤ ਖੂਬਸੂਰਤ ਹੈ ਯਾਰ, ਮੈਂ ਸਪੈਸ਼ਲ ਉਰੇ ਰੁਕਿਆ, ਮੈਨੂੰ ਬਹੁਤ ਸੋਹਣਾ ਲੱਗ ਰਿਹਾ ਸੀਗਾ। ਤੇ ਸ਼ਾਂਤੀ ਹੈ, ਬਿਲਕੁਲ ਆਫ ਬੀਟ ਲੋਕੇਸ਼ਨ ਆ। ਤੇ ਆਉਣ ਜਾਣ ਵਾਲੇ ਵੈਸੇ ਹੈਗੇ ਆ ਇੱਧਰ ਅੱਗੇ ਜਾ ਕੇ ਪਿੰਡ ਬਹੁਤ ਬਣੇ ਹੋਏ ਆ, ਸੜਕ ਬਣੀ ਹੋਈ ਹੈ, ਬੱਸ ਸਰਵਿਸ ਵੀ ਹੈਗੀ ਹੈ, ਬੱਸ ਚੱਲਦੀ ਹੈ, ਤੇ ਗੱਡੀਆਂ ਟੱਪਦੀਆਂ ਰਹਿੰਦੀਆਂ ਥੋੜ੍ਹੀਆਂ ਥੋੜ੍ਹੀਆਂ ਜਿਹੀਆਂ।
ਜਿਹੜੀ ਬੱਸ ਆਪਣੇ ਸਾਹਮਣੇ ਚੱਲ ਰਹੀ ਹੈ, ਇਹ ਸੋਲਨ ਤੋਂ ਚੱਲਦੀ ਹੈ ਜੀ। ਇਹ ਪਹੁੰਚਾਉਂਦੀ ਹੈ ਤੁਹਾਨੂੰ ਸਿੱਧਾ ਜਾ ਕੇ ਨੌਰਾਧਾਰ। ਜੇ ਤੁਸੀਂ ਬੱਸ 'ਚ ਆਉਣਾ ਚਾਹੁੰਦੇ ਹੋ ਤੇ ਬੱਸ 'ਚ ਵੀ ਆ ਸਕਦੇ ਹੋ, ਪਰ ਮੋੜਗੇਟ ਬਹੁਤ ਹੈ। ਜੇ ਆਪਣਾ ਵਹੀਕਲ ਤੁਸੀਂ ਲੈ ਆਓ ਫਿਰ ਬਹੁਤ ਬਾਹਲੀ ਚੰਗੀ ਗੱਲ ਆ। ਯਾਰ ਤੁਹਾਨੂੰ ਸੱਚੀ ਗੱਲ ਦੱਸਾਂ ਨਾ, ਮੈਨੂੰ ਰਾਹ ਬੜਾ ਸੋਹਣਾ ਲੱਗਿਆ। ਦੇਖੋ ਆਸੇ-ਪਾਸੇ ਪਹਾੜ, ਬਿਲਕੁਲ ਵੈਲੀ ਬਣੀ ਹੋਈ ਹੈ ਤੇ ਬਿਲਕੁਲ ਵੈਲੀ ਦੇ ਵਿੱਚੋਂ ਵਿੱਚ ਆਪਾਂ ਟਰੈਵਲ ਕਰ ਰਹੇ ਹਾਂ ਇਸ ਟਾਈਮ। ਤੇ ਸੜਕ ਵੀ ਸੋਹਣੀ ਹੈ, ਸਾਫ਼ ਸੁਥਰੀ ਸੜਕ ਆ। ਆਹ ਦੇਖੋ ਯਾਰ, ਨੀਚੇ ਨਦੀ ਵੀ ਚੱਲ ਰਹੀ ਹੈ ਯਾਰ। ਸੋਹਣੀ ਗੱਲਬਾਤ ਹੈ ਯਾਰ ਉਰੇ ਦੀ। ਆਹ ਦੇਖੋ, ਤੇ ਆਪਾਂ ਰਾਜਗੜ੍ਹ ਪਹੁੰਚਣ ਵਾਲੇ ਹਾਂ। ਰਾਜਗੜ੍ਹ ਉਰੇ ਤੋਂ ਮੇਰੇ ਖਿਆਲ ਤੋਂ ਪੰਜ ਕੁ ਕਿਲੋਮੀਟਰ ਰਹਿ ਗਿਆ। ਉਸ ਤੋਂ ਅੱਗੇ ਸਾਨੂੰ ਡੇਢ ਕੁ ਘੰਟਾ ਹੋਰ ਲੱਗਣਾ ਹੈ, ਕਿਉਂਕਿ ਆਪਾਂ ਹੌਲੀ ਹੌਲੀ ਜਾ ਰਹੇ ਹਾਂ, ਮੋੜ ਘੇੜ ਬਹੁਤ ਹੈ ਰਸਤੇ 'ਚ। ਠੀਕ ਹੈ ਜੀ, ਇੱਧਰ ਆਪਣੀ ਗੱਡੀ ਖੜੀ ਹੈ ਤੇ ਲੋਕੇਸ਼ਨ ਚੈੱਕ ਕਰੋ, ਬਹੁਤ ਸੋਹਣੀ ਹੈ ਯਾਰ, ਸ਼ਾਂਤੀ ਹੈ ਯਾਰ, ਇੱਕ ਗੱਲ ਬਹੁਤ ਸੋਹਣੀ ਹੈ ਉਰੇ ਦੀ। ਰਾਹ ਦੇ ਵਿੱਚ ਚੱਲਦੇ ਚੱਲਦੇ ਆ ਬੋਰਡ ਮਿਲਿਆ ਸਾਨੂੰ, ਇਹਦੇ ਵਿੱਚ ਲਿਖਿਆ ਹੋਇਆ ਰਾਜਗੜ੍ਹ ਉਰੇ ਤੋਂ ਚਾਰ ਕਿਲੋਮੀਟਰ, ਬੜੂ ਸਾਹਿਬ ਉਨੱਤੀ ਕਿਲੋਮੀਟਰ, ਨੌਰਾਧਾਰ ਇਕੱਤੀ ਕਿਲੋਮੀਟਰ ਹੈ। ਦੇਖ ਲਓ ਜੀ। ਤੇ ਇਹ ਬੜੂ ਸਾਹਿਬ ਨੂੰ ਜਾ ਰਿਹਾ ਰਸਤਾ ਸਿੱਧਾ। ਰਸਤਾ ਬਹੁਤ ਖੂਬਸੂਰਤ ਹੈ ਯਾਰ ਤੇ ਲੋਕੇਸ਼ਨਸ ਬੜੀਆਂ ਪਿਆਰੀਆਂ ਪਿਆਰੀਆਂ ਆ ਰਹੀਆਂ। ਆਪਾਂ ਹਰੇਕ ਲੋਕੇਸ਼ਨ ਤੁਹਾਨੂੰ ਨਹੀਂ ਦਿਖਾ ਸਕਦੇ ਤੇ ਰਾਹ ਦੀ ਆਪਣੀ ਖੂਬਸੂਰਤੀ ਹੁੰਦੀ ਹੈ, ਜਿਹੜੀ ਡੈਸਟੀਨੇਸ਼ਨ ਤੇ ਆਪਾਂ ਪਹੁੰਚਣਾ ਉਹਦੀ ਆਪਣੀ ਅਲੱਗ ਖੂਬਸੂਰਤੀ ਹੈ। ਆਹ ਲੱਗਿਆ ਹੋਇਆ ਬੋਰਡ ਨੌਰਾਧਾਰ ਗਿਆਰਾਂ ਕਿਲੋਮੀਟਰ। ਤੇ ਪਹਾੜਾਂ ਦੀ ਖੂਬਸੂਰਤੀ ਦੇਖੋ ਯਾਰ, ਅਲੱਗ ਜਿਹੀ ਵਾਈਬ ਆ ਰਹੀ ਹੈ ਇਹਨਾਂ ਦੀ, ਘਾਹ ਉੱਗਿਆ ਹੋਇਆ ਪਹਾੜਾਂ ਤੇ। ਵਾਓ, ਕਿਆ ਖੂਬਸੂਰਤੀ ਹੈ ਯਾਰ, ਕਮਾਲ ਹੈ ਯਾਰ, ਕਮਾਲ ਹੈ ਦੁਨੀਆ, ਕਮਾਲ ਹੈ ਕੁਦਰਤ, ਕਮਾਲ ਹੈ ਯਾਰ ਜਿਹਨੇ ਇਹ ਰਚਨਾ ਰਚੀ ਹੈ। ਆਹ ਦੇਖੋ, ਇਹ ਸੜਕ ਤੋਂ ਆਪਾਂ ਹੁੰਦੇ ਹੋਏ ਨਿਕਲ ਕੇ ਆਏ ਆ ਇਹ ਪਹਾੜ ਪਾਰ ਕਰਕੇ, ਤੇ ਘਾਟੀ ਬਹੁਤ ਸੋਹਣੀ ਹੈ ਯਾਰ, ਵੈਲੀ। ਇਸ ਟਾਈਮ ਅਸੀਂ ਖੜੇ ਆ ਜੀ ਹਿਮਾਚਲ ਪ੍ਰਦੇਸ਼ ਦੇ ਸਿਰਮੌਰ ਦੇ ਜ਼ਿਲ੍ਹੇ ਦੇ ਵਿੱਚ, ਨੌਰਾਧਾਰ ਦੀ ਪਲੇਸ ਹੈਗੀ ਇਹ। ਤੇ ਗੱਡੀ ਆਪਾਂ ਦੇਖੋ ਕਿੱਥੇ ਲੈ ਕੇ ਆ ਗਏ। ਆਹ ਟਰੈਕ ਆ ਰਿਹਾ ਹੈਗਾ, ਰਾਹ ਬਣਿਆ ਹੋਇਆ ਗੱਡੀ ਦਾ। ਵੈਸੇ ਕਈ ਟਰੈਕਰ ਨਾ ਤੁਰ ਕੇ ਵੀ ਆ ਰਹੇ ਹੈਗੇ। ਨੀਚੇ ਨੌਰਾਧਾਰ ਨੀਚੇ ਰਹਿ ਗਏ ਜਿੱਥੋਂ ਟਰੈਕ ਸ਼ੁਰੂ ਹੁੰਦਾ ਏ, ਤੇ ਉਹ ਜਿਹੜਾ ਏਰੀਆ ਇਹ ਸਾਰਾ ਨੀਚੇ ਦਾ ਨੌਰਾਧਾਰ ਦਾ ਏ। ਠੀਕ ਹੈ ਜੀ, ਛੋਟਾ ਜਿਹਾ ਇਲਾਕਾ ਹੈ, ਛੋਟਾ ਜਿਹਾ ਰਿਹਾਇਸ਼ੀ ਇਲਾਕਾ ਪਿੰਡ ਕਹਿ ਲਓ। ਤੇ ਉੱਪਰ ਤੱਕ ਗੱਡੀ ਦਾ ਇਹ ਕੱਚਾ ਰਾਹ ਬਣਿਆ ਹੋਇਆ ਏ। ਤੇ ਅਸੀਂ ਕਰਨ ਆਏ ਹੋਏ ਹਾਂ ਜੀ ਚੂੜਧਾਰ ਟਰੈਕ, ਤੇ ਕਾਫੀ ਦਿਨਾਂ ਦੇ ਆਪਾਂ ਵੇਟ ਕਰ ਰਹੇ ਸੀਗੇ, ਜੰਗ ਦਾ ਯੁੱਧ ਲੱਗਿਆ ਹੋਇਆ ਸੀਗਾ ਜਿਹਦੇ ਕਰਕੇ ਆਪਾਂ ਥੋੜ੍ਹੇ ਜਿਹੇ ਡਿਲੇ ਹੋ ਗਏ। ਤੇ ਹੁਣ ਮੈਂ ਮੌਸਮ ਵਗੈਰਾ ਦੇਖਿਆ ਸੀਗਾ ਸਾਰਾ, ਦੋ ਤਿੰਨ ਦਿਨਾਂ ਦਾ ਸਾਫ਼ ਹੈਗਾ ਮੌਸਮ। ਤੇ ਆਪਾਂ ਹੁਣ ਅਗਲੇ ਦਿਨ 'ਚ ਆਪਣਾ ਆਹ ਵਾਲਾ ਜਿਹੜਾ ਸਫ਼ਰ ਹੈਗਾ ਚੂੜਧਾਰ ਟਰੈਕ ਦਾ, ਇਹ ਦੇਖਾਂਗੇ।
ਔਰ ਇੱਥੇ ਜ਼ਿਆਦਾ ਸ਼ੋਰ ਸ਼ਰਾਬਾ ਨਹੀਂ ਹੈਗਾ। ਜਿਨ੍ਹਾਂ ਨੂੰ ਪੀਸਫੁਲ ਜਗ੍ਹਾ ਪਸੰਦ ਹੈ ਨਾ, ਤਾਂ ਮੋਸਟ ਵਿਜ਼ਿਟ ਕਰੋ ਇੱਥੇ।
ਹੂੰ।
ਤੇ ਦੂਰ ਦੇਖੋ, ਜਿਹੜੇ ਬੰਦੇ ਤੁਰ ਕੇ ਆ ਰਹੇ ਆ, ਉਹ ਟਰੈਕਰ ਹੈਗੇ, ਕੰਪਲੀਟ ਟਰੈਕ ਕਰਨ ਲੱਗੇ ਹੋਏ ਆ ਨੀਚੇ ਤੋਂ। ਤੇ ਹੌਲੀ ਹੌਲੀ ਚੱਲਾਂਗੇ, ਆਪਾਂ ਵੀ ਇਹਨਾਂ ਦੇ ਨਾਲ ਰਲ ਜਾਂਗੇ। ਬਸ ਆਪਾਂ ਗੱਡੀ ਖੜੀ ਕਰਨੀ ਹੈ ਸਾਫ ਜੀ, ਸੇਫ ਪਲੇਸ ਦੇਖ ਕੇ ਆਪਾਂ ਆਪਣੀ ਗੱਡੀ ਖੜੀ ਕਰ ਦਾਂਗੇ। ਉਸ ਤੋਂ ਬਾਅਦ ਆਪਣਾ ਜਿਹੜਾ ਸਫ਼ਰ ਹੈਗਾ, ਉਹ ਪੈਦਲ ਹੋਊਗਾ।
ਹਾਂਜੀ।
ਸਿਰਮੌਰ ਜ਼ਿਲ੍ਹੇ ਦੇ ਇਹਨਾਂ ਖੂਬਸੂਰਤ ਵਾਦੀਆਂ ਦੇ, ਇਹਨਾਂ ਪਹਾੜਾਂ ਦੇ ਉੱਪਰ ਆਪਾਂ ਟਰੈਕ ਕਰਾਂਗੇ। ਤੇ ਹਵਾ ਬੜੀ ਸੋਹਣੀ ਚੱਲ ਰਹੀ ਹੈ ਯਾਰ, ਹਨਾ?
ਹਾਂ।
ਹਵਾ ਬਹੁਤ ਸੋਹਣੀ ਚੱਲ ਰਹੀ ਹੈ, ਕਮਾਲ ਹੈ।
ਮੈਂ ਜਦੀ ਅੱਜ ਆਈ ਹਾਂ, ਪਰ ਇਹ ਨਾ ਰਾਹ ਬੜਾ ਜ਼ਿਗਜ਼ੈਗ ਜ਼ਿਗਜ਼ੈਗ ਹੈ, ਮੇਰਾ ਕੰਮ ਖਰਾਬ ਹੋ ਗਿਆ। ਤਾਂ ਹੁਣ ਮੈਂ ਆ ਕੇ ਥੋੜੀ ਸੈੱਟ ਜੀ ਹੋਈ ਆ।
ਹਾਂ।
ਹੁਣ ਆਪਾਂ ਤਿਆਰ ਬਰ ਤਿਆਰ ਹੋ ਕੇ ਟਰੈਕ ਕਰਾਂਗੇ। ਆਹ ਦੇਖੋ ਜੀ, ਰੋਡ ਬਣਿਆ ਹੋਇਆ ਹੈ ਤੇ ਆਪਾਂ ਆਰਾਮ ਨਾਲ ਗੱਡੀ ਲਿਜਾ ਸਕਦੇ ਹਾਂ। ਦੇਖੋ, ਹੈ ਕਿਤੇ ਕਿਤੇ ਥੋੜਾ ਹੈਗਾ ਇਹ ਪ੍ਰੋਬਲਮ, ਬਟ ਆਰਾਮ ਨਾਲ ਅਗਰ ਗੱਡੀ ਜਾ ਸਕਦੀ ਹੈ ਤਾਂ ਲੈ ਜਾਓ ਗੱਡੀ, ਕੋਈ ਚੱਕਰ ਨਹੀਂ। ਨੀਚੇ ਕਿੰਨੇ ਸੋਹਣੇ ਸੋਹਣੇ ਘਰ ਹੈ ਤੇ ਅਸੀਂ ਉਹ ਸਾਰਾ ਰਾਹ ਪਾਰ ਕਰਕੇ ਆਏ ਆ ਇੱਥੇ, ਤੇ ਹੁਣ ਅਸੀਂ ਜਾ ਰਹੇ ਹਾਂ ਉੱਪਰੋਂ ਉੱਪਰ।
ਹਵਾ ਬਹੁਤ ਤੇਜ਼ ਚੱਲ ਰਹੀ ਹੈ, ਮੇਰੀ ਆਵਾਜ਼ ਪਤਾ ਨਹੀਂ ਆਉਂਦੀ ਹੋਣੀ ਸਾਫ, ਪਤਾ ਨਹੀਂ ਨਹੀਂ। ਅਹ ਆਪਾਂ ਇਹਨਾਂ ਰਾਹਾਂ ਤੇ ਨਿਕਲ ਕੇ ਆਏ ਆ। ਦੇਖੋ, ਜਿਹੜੇ ਕੱਚੇ ਕੱਚੇ ਰਾਹ ਬਣੇ ਹੋਏ ਆ ਪਹਾੜਾਂ ਦੇ, ਐਨ ਉੱਪਰ ਫਿਰਦੇ ਆ ਆਪਾਂ। ਤੇ ਆ ਜੀ ਆਪਣੀ ਆਲਟੋ ਗੱਡੀ ਆ ਗਈ, ਦੇਖ ਲਓ। ਵੈਸੇ ਜਿਹੜੀ ਆਫੀਸ਼ੀਅਲ ਟ੍ਰੇਲ ਹੈ, ਇਹ ਨੀਚੇ ਨੌਰਾਧਾਰ ਤੋਂ ਲੈ ਕੇ ਉੱਪਰ ਤੱਕ ਅਠਾਰਾਂ ਕਿਲੋਮੀਟਰ ਹੈ ਇਹ ਟੋਟਲ ਡਿਸਟੈਂਸ, ਤੇ ਛੇ ਸੱਤ ਕਿਲੋਮੀਟਰ ਨੌਰਾਧਾਰ ਤੋਂ ਉੱਪਰ ਗੱਡੀ ਚਲੀ ਜਾਂਦੀ ਹੈ, ਤੇ ਤਾਂ ਕਰਕੇ ਆਪਾਂ ਗੱਡੀ ਲੈ ਆਏ ਉਰੇ ਤੱਕ।
ਲੋ ਵੀ, ਗੱਡੀ ਅਸੀਂ ਲਾਣ ਲੱਗੇ ਆ ਇੱਥੇ, ਕਿਉਂਕਿ ਗੱਡੀਆਂ ਇੱਥੇ ਤੱਕ ਆਈ ਵੀਆਂ ਖੜੀਆਂ ਏ, ਤੇ ਅਸੀਂ ਹੁਣ ਇੱਥੇ ਆਪਣੀ ਗੱਡੀ ਲਾਣ ਲੱਗੇ ਆ। ਗੱਡੀ ਇੱਥੇ ਲਾ ਕੇ ਹੁਣ ਅਸੀਂ ਆਪਣਾ ਸਮਾਨ ਵਗੈਰਾ ਚੱਕਦੇ ਆਂ ਜੋ ਅਸੀਂ ਉੱਪਰ ਟਰੈਕਿੰਗ ਚੋਂ ਲੈ ਕੇ ਜਾਣਾ ਏ। ਤੇ ਵੈਸੇ ਤਾਂ ਗੱਡੀ ਉੱਪਰ ਹੋਰ ਜਾ ਸਕਦੀ ਹੈ, ਬਟ ਅਸੀਂ ਰਿਸਕ ਨਹੀਂ ਲੈਣਾ ਚਾਹੁੰਦੇ, ਕਿਉਂਕਿ ਰੋਡ ਬਹੁਤ ਖਰਾਬ ਹੈ, ਫਿਰ ਗੱਡੀ ਦਾ ਉੱਪਰ ਲੈ ਕੇ ਜਾਣਾ ਰਿਸਕ ਆ।
Finally we made it. ਸਾਡੀ ਆਲਟੋ ਆਪਾਂ ਦੇਖ ਲਓ ਉਰੇ ਤੱਕ ਲੈ ਆਏ ਪਹਾੜ ਤੱਕ। ਤੇ ਰਾਹ ਥੋੜਾ ਥੋੜਾ ਕਿਤੇ ਕਿਤੇ ਖਰਾਬ ਹੈ, ਕਿਤੇ ਕਿਤੇ ਠੀਕ ਠਾਕ ਹੈ, ਮਤਲਬ ਮੈਨੇਜੇਬਲ ਹੈਗਾ। ਆਪਾਂ ਛੇ ਸੱਤ ਕਿਲੋਮੀਟਰ ਦੇਖ ਲਓ ਗੱਡੀ ਉਰੇ ਤੱਕ ਲੈ ਕੇ ਆ ਗਏ। ਨੀਚੇ ਨੌਰਾਧਾਰ ਤੋਂ ਟਰੈਕ ਸ਼ੁਰੂ ਹੁੰਦਾ ਏ, ਅ, ਨੌਰਾਧਾਰ ਤੋਂ ਲੈ ਕੇ ਉੱਪਰ ਤੱਕ ਅਠਾਰਾਂ ਕਿਲੋਮੀਟਰ ਦਾ ਟੋਟਲ ਡਿਸਟੈਂਸ ਹੈ ਇਹ, ਜਿਹਦੇ ਵਿੱਚੋਂ ਆਪਾਂ ਸੱਤ ਕਿਲੋਮੀਟਰ ਦਾ ਗੱਡੀ ਰਾਹੀਂ ਕਰ ਲਿਆ, ਬਾਕੀ ਅਗਲਾ ਹੁਣ ਆਪਾਂ ਤੁਰ ਕੇ ਕਰਾਂਗੇ।
ਤੇ ਆਹ ਦਿਖਾਉਂਦੀਆਂ ਅਸੀਂ, ਦੇਖੋ, ਉਹ ਉੱਥੇ ਤੋਂ ਕਿੱਥੇ, ਉਹ ਇੱਥੇ ਤੋਂ ਗੱਡੀ ਲੈ ਕੇ ਆਈ ਹੈ ਮੈਂ ਚੜ੍ਹ ਕੇ।
ਰਾਹ ਬਹੁਤ ਬਣੇ ਹੋਏ ਆ ਨਾ, ਕੱਚੇ ਪੱਕੇ।
ਕੱਚੇ ਕੱਚੇ ਜੇ ਰਾਹ ਕਿੰਨੇ ਬਣੇ ਹੋਏ ਆ, ਕਿਆ ਬਾ ਕਮਾਲ ਖੂਬਸੂਰਤੀ ਹੈ ਬਈ।
ਆਪਾਂ ਸਵੇਰੇ ਸਵੇਰੇ ਘਰ ਤੋਂ ਪੋਹਾ ਬਣਾ ਕੇ ਲੈ ਕੇ ਆਏ ਆ, ਹਰਪ੍ਰੀਤ ਬਣਾ ਕੇ ਲੈ ਕੇ ਆਈ ਹੈ ਸੱਚ, ਮੈਂ ਤਾਂ ਕੀ ਬਣਾਇਆ। ਤੇ ਆਪਾਂ ਜਾਣ ਤੋਂ ਪਹਿਲਾਂ ਆਪਣਾ ਪੇਟ ਪੂਜਾ ਕਰ ਲੈਂਦੇ ਆ, ਕਿਉਂਕਿ ਘਰ ਤੋਂ ਰੋਟੀ ਨਹੀਂ ਖਾ ਕੇ ਆਏ। ਘਰ ਤੋਂ ਆਪਾਂ ਸਾਜਰੇ ਤੁਰ ਗਏ ਸੀਗੇ ਵੀ ਆਪਾਂ ਲੇਟ ਨਾ ਹੋ ਜਾਈਏ, ਤਾਂ ਕਰਕੇ ਆਪਾਂ ਰੋਟੀ ਰੋਟੀ ਨਹੀਂ ਖਾਈ, ਬਸ ਬਣਾ ਕੇ ਸਮਾਨ ਪੈਕ ਕਰ ਲਿਆ ਆਪਾਂ। ਹੁਣ ਉਰੇ ਖਾ ਕੇ ਆਪਾਂ ਫਿਰ ਚੱਲਦੇ ਆ ਜੀ। ਹਮ ਚੰਡੀਗੜ੍ਹ ਸੇ ਆਏ ਹੈ ਜੀ। ਹਾਂ।
ਇਧਰ ਸੀ ਜਾਣਾ ਹੈ ਨਾ?
ਕੋਈ ਪਤਾ ਨਹੀਂ ਮੇਰੇ ਕੋ ਤਾਂ।
ਸਮਾਂ ਇਸ ਟਾਈਮ ਸਹੀ ਸਾਢੇ ਬਾਰਾਂ ਵਜੇ ਦਾ ਹੋਇਆ ਤੇ ਆਪਾਂ ਆਪਣਾ ਟਰੈਕ ਸ਼ੁਰੂ ਕਰਿਆ ਏ। ਤੇ ਹੋ ਹੋ ਨਮਸਕਾਰ ਜੀ। ਤੇ ਉਹ ਆ ਰਹੀ ਹੈ ਹਰਪ੍ਰੀਤ। ਅੱਜ ਦਾ ਆਪਾਂ ਕਰਾਂਗੇ ਜੀ ਵਾਈਲਡ ਲਾਈਫ ਸੈਂਚੁਰੀ ਚੂੜਧਾਰ ਦੀ, ਇਹ ਆਪਾਂ ਘੁੰਮਾਂਗੇ ਸਾਰੀ। ਟਰੈਕ ਟਰੂ ਕਰਦੇ ਹੋਏ ਸਾਹ ਫੁੱਲਦਾ, ਚੜਾਈ ਚੜ੍ਹਦੇ ਆ, ਤਾਂ ਕਰਕੇ ਬੋਲਿਆ ਘੱਟ ਜਾਂਦਾ ਏ। ਬਾ ਆਪਾਂ ਆਰਾਮ ਲੈ ਲੈ ਕੇ ਥੋੜਾ ਥੋੜਾ ਤੁਹਾਨੂੰ ਸਾਰਾ ਕੁਝ ਐਕਸਪਲੇਨ ਕਰਦੇ ਜਾਵਾਂਗੇ ਹੌਲੀ ਹੌਲੀ। ਤੁਹਾਨੂੰ ਇੱਕ ਗੱਲ ਦੱਸਦਾ, ਅਸੀਂ ਦੋਵਾਂ ਨੇ ਨਾ ਆਪਣੀ ਜ਼ਿੰਦਗੀ 'ਚ ਕਦੇ ਵੀ ਨਹੀਂ ਸੋਚਿਆ ਸੀਗਾ ਵੀ ਆਪਾਂ ਇਹੋ ਜਿਹਾ ਕੁਝ ਵੀ ਜ਼ਿੰਦਗੀ 'ਚ ਕਦੇ ਕਰਾਂਗੇ, ਹਨਾ ਹਰਪ੍ਰੀਤ?
ਹੂੰ।
ਵੀ ਟਰੈਕ ਟਰੂਕ ਵੀ ਸਾਡੀ ਜ਼ਿੰਦਗੀ ਦਾ ਹਿੱਸਾ ਬਣੂਗੇ। ਜਿਹੜੀ ਇਹ ਵਾਲੀ ਬੂਟੀ ਲੱਗੀ ਹੋਈ ਹੈ ਨਾ ਉਰੇ ਥਾਂ ਥਾਂ ਤੇ ਲੱਗੀ ਹੋਈ ਹੈ, ਤੇ ਇਹਦੇ ਵਿੱਚ ਡੂਮਣੇ ਦੀਆਂ ਮੱਖੀਆਂ ਬਹੁਤ ਘੁੰਮ ਰਹੀਆਂ ਏ। ਪਤਾ ਨਹੀਂ ਆ ਤਾਂ ਸ਼ਹਿਦ ਸ਼ੁੱਧ ਇਕੱਠਾ ਕਰ ਰਹੀਆਂ ਏ, ਪਤਾ ਨਹੀਂ ਕੀ ਚੱਕਰ ਹੈ, ਬਹੁਤ ਜ਼ਿਆਦਾ ਡੁੰਮਣਾ ਫਿਰ ਰਿਹਾ ਇਹਨਾਂ ਦੇ ਵਿੱਚ। ਆਪਾਂ ਟਰੈਕ ਦੀ ਖੂਬਸੂਰਤੀ ਵੀ ਨਾਲ ਦੀ ਨਾਲ ਤੁਹਾਨੂੰ ਦਿਖਾਉਂਦੇ ਦਿਖਾਉਂਦੇ ਚੱਲਾਂਗੇ। ਆਹ ਦੇਖੋ ਪੇੜ ਕਿੰਨੇ ਸੋਹਣੇ ਸੋਹਣੇ ਐ ਤੇ ਐਨ ਸ਼ਾਂਤਮਈ ਮਾਹੌਲ ਹੈ। ਖਾਸੇ ਟਰੈਕਰ ਆਏ ਹੋਏ ਐ, ਕੋਈ ਅੱਗੇ ਹੈ ਕੋਈ ਪਿੱਛੇ ਹੈ, ਤੇ ਪਗਡੰਡੀ ਵੀ ਬਣੀ ਹੋਈ ਹੈ, ਟ੍ਰੇਲ ਬਣੀ ਹੋਈ ਹੈ, ਐਨ ਬਹੁਤ ਸੋਹਣੀ ਟ੍ਰੇਲ ਬਣੀ ਹੋਈ ਹੈ।
ਬਟ ਭੀੜ ਨਹੀਂ ਹੈ,
ਭੀੜ ਬਿਲਕੁਲ ਵੀ ਨਹੀਂ ਹੈਗੀ। ਰਸ਼ ਉੱਪਰ ਜਾ ਜਾ ਕੇ ਲੱਗਦਾ ਵੀ ਹੋ ਸਕਦਾ ਰਸ਼, ਤੇ ਉਰੇ ਫਿਲਹਾਲ ਰਸ਼ ਨਹੀਂ ਹੈਗਾ। ਇੱਕ ਵੈਲੀ ਪਾਰ ਕਰਕੇ ਦੂਜੀ ਵੈਲੀ ਖੁੱਲ੍ਹ ਜਾਂਦੀ ਹੈ, ਦੂਜੀ ਵੈਲੀ ਪਾਰ ਕਰਦੇ ਅੱਗੇ ਤੀਜੀ ਵੈਲੀ ਖੁੱਲ੍ਹ ਜਾਂਦੀ ਹੈ। ਅਲੱਗ-ਅਲੱਗ ਨਜ਼ਾਰੇ ਦੇਖਣ ਨੂੰ ਮਿਲਦੇ ਹੈ ਤੇ ਇਹੀ ਬੰਦੇ ਦਾ ਜੀ ਲਾਈ ਰੱਖਦੇ ਆ। ਇੱਕ ਪੇੜ ਬੜੇ ਸੋਹਣੇ ਸੋਹਣੇ ਆ, ਅਲੱਗ-ਅਲੱਗ ਅਜੀਬ ਅਜੀਬ ਤਰ੍ਹਾਂ ਦੇ ਪੇੜ ਲੱਗੇ ਹੋਏ ਆ। ਪੰਛੀਆਂ ਦੀਆਂ ਆਵਾਜ਼ਾਂ ਬੜੀਆਂ ਸੋਹਣੀਆਂ ਆ ਰਹੀਆਂ ਏ ਤੇ ਇੱਕ ਤਰ੍ਹਾਂ ਦੀ ਥੈਰੇਪੀ ਹੈ ਯਾਰ ਇਹ। ਆਪਾਂ ਕੰਮਾਂ ਕਾਰਾਂ ਤੋਂ ਦੂਰ ਜਦੋਂ ਇਹੋ ਜਿਹੇ ਪਹਾੜਾਂ 'ਚ ਘੁੰਮਦੇ ਆ ਨਾ, ਬੰਦੇ ਨੂੰ ਇਹ ਰੀਜਨਰੇਟ ਕਰ ਦਿੰਦੇ ਆ, ਹਨਾ।
ਇਹੀ ਤਾਂ ਮੈਡੀਟੇਸ਼ਨ ਹੈ।
ਲਓ ਜੀ, ਉਰੇ ਆ ਕੇ ਆਪਾਂ ਬਿਲਕੁਲ ਜਿਹੜੀ ਆਪਣੀ ਟ੍ਰੇਲ ਹੈਗੀ ਉਹ 'ਤੇ ਚੜ੍ਹ ਗਏ। ਉਰੇ ਪੱਕਾ ਰਾਹ ਬਣ ਗਿਆ, ਆਪਾਂ ਪੱਕੇ ਰਾਹ 'ਤੇ ਹੋ ਗਏ ਹੁਣ। ਆਹ ਦੇਖੋ ਯਾਰ ਫਰੇਮ, ਫਰੇਮ ਦੇਖੋ ਤੁਸੀਂ ਕਿੰਨਾ ਸੋਹਣਾ ਫਰੇਮ ਬਣ ਰਿਹਾ ਹੈ ਨਾ। ਚਲੋ ਜੀ ਆ ਜਾਓ ਅੱਗੇ ਅੱਗੇ ਆਪਾਂ ਦੇਖਦੇ ਜਾਵਾਂਗੇ ਇਹੋ ਜਿਹੇ ਇਹੋ ਜਿਹੇ ਜਿਹੜੇ ਵੀ ਨਜ਼ਾਰੇ ਸਾਨੂੰ ਦੇਖਣ ਨੂੰ ਮਿਲਣਗੇ। ਉਰੇ ਦੀ ਖੂਬਸੂਰਤੀ ਦੇਖੋ ਤੁਸੀਂ, ਪੇੜ ਦੇਖੋ ਉਰੇ ਦੇ ਕਿਹੋ ਜਿਹੇ ਆ, ਪੇੜ ਬੜੇ ਸੋਹਣੇ ਲੱਗੇ ਹੋਏ ਆ ਉਰੇ।
ਜਦ ਇਹੋ ਜਿਹੀ ਖੂਬਸੂਰਤੀ ਅਸੀਂ ਦੇਖਦੇ ਆ ਨਾ, ਜਿਹੜੀ ਸਾਡੀ ਥਕਾਨ ਹੈ ਉਹ ਸਾਰੀ ਲਹਿ ਜਾਂਦੀ ਹੈ।
ਟਰੈਕ 'ਚ ਕਦੇ ਕਦੇ ਛਾਂ ਹੋ ਜਾਂਦੀ ਹੈ, ਕਦੇ ਕਦੇ ਧੁੱਪ ਹੋ ਜਾਂਦੀ ਹੈ। ਸੋਹਣਾ ਮਾਹੌਲ ਹੈ ਟਰੈਕ ਦਾ। ਤੇ ਵਿਊ ਤੁਸੀਂ ਦੇਖ ਹੀ ਲਏ ਹੋਣੇ ਯਾਰ, ਬਹੁਤ ਸੋਹਣੇ ਵਿਊ ਹੈ। ਹੌਲੀ ਹੌਲੀ ਹਰਪ੍ਰੀਤ ਆ ਰਹੀ ਹੈ ਤੇ ਆਪਾਂ ਹੌਲੀ ਹੌਲੀ ਕਰਕੇ ਇਹ ਟਰੈਕ ਪੂਰਾ ਕਰਾਂਗੇ ਆਪਣਾ। ਹੁਣ ਆਪਾਂ ਦੇਖੋ ਇੱਕ ਵੈਲੀ ਪਾਰ ਕਰਕੇ ਆਏ ਆ ਤੇ ਸਾਹਮਣੇ ਹੀ ਇੱਕ ਵੈਲੀ ਹੋਰ ਖੁੱਲ ਗਈ। ਤੇ ਆਹ ਸਾਹਮਣੇ ਚੱਟਾਨ ਦੇਖੋ, ਕਿੱਡੀ ਖੂਬਸੂਰਤ ਚੱਟਾਨ ਹੈ। ਤੇ ਚਾਰਾਗਾਹ ਬਣੇ ਹੋਏ ਆ, ਜਾਨਵਰ ਚਾਰ ਰਹੇ ਆ ਉਰੇ ਬਹੁਤ ਸਾਰੇ। ਤੇ ਟਰੈਕਰ ਸਾਨੂੰ ਕਈ ਮਿਲ ਰਹੇ ਆ, ਉੱਪਰ ਤੋਂ ਟਰੈਕ ਕਰ ਕਰਕੇ ਆ ਰਹੇ ਆ। ਸਾਨੂੰ ਤੁਰਿਆਂ ਨੂੰ ਵੀਹ ਪੱਚੀ ਮਿੰਟ ਹੋਏ ਆ ਤੇ ਸਾਹਮਣੇ ਸਾਨੂੰ ਪਹਿਲਾ ਕੈਫੇ ਦਿਖ ਗਿਆ। ਤੇ ਸਫ਼ਰ ਸਾਡਾ ਹੁਣ ਤੱਕ ਦਾ ਬਹੁਤ ਸ਼ਾਨਦਾਰ, ਬਹੁਤ ਸੋਹਣਾ ਤੇ ਬਹੁਤ ਯਾਦਗਾਰ। ਇਹ ਸਭ ਤੋਂ ਸੋਹਣਾ ਸਫ਼ਰ ਹੁਣ ਤੱਕ ਦਾ ਆਪਾਂ ਕਹਿ ਸਕਦੇ ਹਾਂ, ਹੁਣ ਤੱਕ ਦਾ, ਹਨਾ।
ਹੂੰ, ਬਹੁਤ ਗ੍ਰੀਨਰੀ ਹੈ।
ਅੱਗੇ ਅੱਗੇ ਦੇਖਦੇ ਹਾਂ, ਗ੍ਰੀਨਰੀ ਬਹੁਤ ਜ਼ਿਆਦਾ ਯਾਰ, ਬਹੁਤ ਸੋਹਣਾ ਲੱਗਿਆ ਮੈਨੂੰ ਇਹ ਚੀਜ਼ ਦੇਖ ਕੇ ਨਾ। ਚਾਰਾਗਾਹ ਬਹੁਤ ਸੋਹਣੇ ਬਣੇ ਹੋਏ ਆ। ਦੋ ਬੋਤਲਾਂ ਪਾਣੀ ਦੀਆਂ ਦੇ ਦੇ ਯਾਰ। ਹੋਰ ਸੁਣਾਓ ਜੀ, ਕੀ ਹਾਲ ਚਾਲ? बढ़िया जी, बढ़िया। ਆਪ ਨਰੋਦਰ में रहते हो? हाँ जी, हाँ जी। ਠੀਕ ਹੈ ਜੀ। ਕਿੰਨੇ ਦੀ ਇਹ ਬੋਤਲ ਯਾਰ? ਆਪਾਂ ਹੁਣੇ ਹੁਣੇ ਪਾਣੀ ਪੀਣ ਬ੍ਰੇਕ ਲੈਣ ਰੁਕੇ ਸੀਗੇ ਤੇ ਤੁਹਾਨੂੰ ਇੱਕ ਚੀਜ਼ ਦਿਖਾਈਏ। ਇਹ ਆਪਾਂ ਨਾ ਪੈਕਟ ਘਰ ਤੋਂ ਲੈ ਕੇ ਆਏ ਸੀਗੇ, ਇਹ ਨਾਰਮਲ ਸੀਗਾ ਉਸ ਟਾਈਮ। ਹੁਣ ਦੇਖੋ ਇਹ ਭਾਫ ਨਾਲ ਕਿਵੇਂ ਫੁੱਲ ਗਿਆ। ਇਸ ਟਾਈਮ ਆਪਾਂ ਹਾਈ ਐਲਟੀਟਿਊਡ ਤੇ ਫਿਰ ਰਹੇ ਹਾਂ ਤੇ ਹਾਈ ਐਲਟੀਟਿਊਡ ਤੇ ਦੇਖੋ ਕਿਵੇਂ ਪੈਕਟ ਐਵੇਂ ਫੁੱਲ ਜਾਂਦੇ ਆ ਭਾਫ ਨਾਲ। ਲਓ ਜੀ ਹਰਪ੍ਰੀਤ। ਟਰੈਕ ਦੀ ਇੱਕ ਹੋਰ ਸੋਹਣੀ ਗੱਲ ਇਹ ਲੱਗੀ ਹੈ ਮੈਨੂੰ, ਆਹ ਡਸਟਬਿਨ ਬਹੁਤ ਸੋਹਣਾ ਬਣਾਇਆ ਹੋਇਆ ਜਾਲੀ ਦੇ ਨਾਲ, ਆਪਾਂ ਪੈਕਟ, ਕੂੜਾ ਕਰਕਟ ਔਰ ਪੋਲੀਥੀਨ ਵਗੈਰਾ ਸਿੱਟ ਸਕਦੇ ਆ। ਇਹ ਸੋਹਣੀ ਗੱਲ ਆ। ਜੇ ਮੈਂ ਤੁਹਾਨੂੰ ਆਪਣੀ ਡੈਸਟੀਨੇਸ਼ਨ ਦਿਖਾਵਾਂ ਤੇ ਇਹ ਜਿਹੜੇ ਸਾਨੂੰ ਪਹਾੜ ਦਿਖ ਰਹੇ ਆ, ਇਹ ਪਹਾੜਾਂ ਦੇ ਬਿਲਕੁਲ ਸਿਖਰਲੀ ਜਿਹੜੀ ਚੋਟੀ ਹੈ, ਆਪਾਂ ਉਹ 'ਤੇ ਚੜ੍ਹਨਾ ਹੈ ਜਾ ਕੇ। ਤੇ ਉਹ ਦੇਖਦੇ ਹਾਂ ਆਪਾਂ ਅੱਜ ਪਹੁੰਚ ਪਾਉਂਗੇ। ਅੱਜ ਤਾਂ ਵੈਸੇ ਪੋਸੀਬਲ ਨਹੀਂ ਹੈਗਾ, ਸਾਨੂੰ ਅੱਜ ਰਾਹ 'ਚ ਰੁਕਣਾ ਪੈਣਾ ਕਿਤੇ। ਤੇ ਕੱਲ੍ਹ ਸਵੇਰੇ ਮਾਰਨਿੰਗ 'ਚ ਆਪਾਂ, ਰੱਬ ਤੁਹਾਡਾ ਭਲਾ ਕਰੇ, ਸਭ ਤੋਂ ਸਿਖਰਲੀ ਚੋਟੀ ਤੇ ਹੋਵਾਂਗੇ। ਗੱਲਬਾਤ ਸੋਚਣ ਵਾਲੀ ਇਹ ਹੈ ਵੀ ਇੱਧਰ ਨੀਚੇ ਜੇ ਨਜ਼ਰ ਮਾਰੀਏ ਨਾ, ਇੱਧਰ ਨੀਚੇ ਵੀ ਘਰ ਬਣੇ ਹੋਏ ਆ, ਰਾਹ ਵੀ ਬਣੇ ਹੋਏ ਆ, ਘਰ ਵੀ ਬਣੇ ਹੋਏ ਆ। ਵਿੰਗ ਵਲੇਵੇਂ ਪਾਉਂਦੇ ਹੋਏ ਰਾਹ, ਸੱਪ ਵਾਂਗੂ ਜਿਵੇਂ ਸੱਪ ਲੇਟਿਆ ਹੁੰਦਾ ਨਾ ਇਹਨਾਂ ਦੇ ਉੱਪਰ, ਉਵੇਂ ਰਾਹ ਬਹੁਤ ਸੋਹਣੇ, ਬਹੁਤ ਖੂਬਸੂਰਤ ਬਣੇ ਹੋਏ ਆ ਯਾਰ।
ਟਰੈਕ ਦੇ ਵਿੱਚ ਇਹੋ ਜਿਹੇ ਪੇੜ ਦੇਖੋ ਜੜ੍ਹਾਂ ਤੋਂ ਉਖੜੇ ਪਏ ਆ। ਇਹ ਥਾਂ ਥਾਂ ਤੇ ਦੇਖਣ ਨੂੰ ਮਿਲ ਜਾਂਦੇ ਆ ਪੇੜ। ਤੇ ਮੀਂਹਾਂ ਮੂੰਹਾਂ ਕਰਕੇ ਕਈ ਵਾਰੀ ਮਿੱਟੀ ਕਮਜ਼ੋਰ ਹੋ ਜਾਂਦੀ ਹੈ, ਤਾਂ ਕਰਕੇ ਗਿਰ ਜਾਂਦੇ ਆ ਪੇੜ। ਬਾਕੀ ਮਾਹੌਲ ਸੋਹਣਾ ਏ। ਥੋੜ੍ਹੀ ਜਿਹੀ ਚੜ੍ਹਾਈ ਆ ਉਰੇ, ਹੌਲੀ ਹੌਲੀ ਚੜ੍ਹ ਰਹੇ ਹਾਂ ਤਾਂ ਕਰਕੇ ਮਾਹੌਲ ਬਹੁਤ ਸੋਹਣਾ ਹੈ ਬਾਕੀ ਉਰੇ ਦਾ। ਆਪਾਂ ਨਾਲ ਖਾਣ ਪੀਣ ਦਾ ਸਮਾਨ ਵਾਧੂ ਚੱਕਿਆ ਹੋਇਆ ਏ, ਤਾਂ ਕਰਕੇ ਸਾਡੇ ਝੋਲੇ ਭਰੇ ਪਏ ਆ ਬੈਗ। ਇੱਕ ਜੈਕਟਾਂ ਕਰਕੇ ਭਰੇ ਵੀ ਆ ਜੈ ਬੈਗ, ਤੇ ਇੱਕ ਖਾਣ ਪੀਣ ਦਾ ਸਮਾਨ ਹੋਣ ਕਰਕੇ, ਤਾਂ ਕਰਕੇ ਆਪਾਂ ਦੋ ਦੋ ਬੈਗ ਚੱਕੇ ਹੋਏ ਆ। ਹਾਂ, ਪਿਛਲੇ ਟਰੈਕ ਦੀ ਤਰ੍ਹਾਂ ਆਪਾਂ ਇਸ ਵਾਰ ਵੀ ਆਪਾਂ ਖੀਰੇ ਲੈ ਕੇ ਆਏ ਆ ਤੇ ਖੀਰੇ ਖਾ ਰਹੇ ਆ। ਖੀਰੇ ਥਿਆ ਮਾਰ ਦਿੰਦੇ ਆ, ਇੱਕ ਤਾਂ ਪਾਣੀ ਦੀ ਕਮੀ ਪੂਰੀ ਕਰ ਦਿੰਦੇ ਆ, ਇੱਕ ਊਂ ਭੁੱਖ ਨਹੀਂ ਲੱਗਦੀ ਇਹਨਾਂ ਨਾਲ, ਹਨਾ।
ਹੂੰ।
ਚਲੋ ਆਪਾਂ ਟਰੈਕ ਕਰਕੇ ਆ ਰਹੇ ਸੀਗੇ ਤੇ ਆਪਾਂ ਇੱਕ ਗੱਲ ਨੋਟ ਕਰੀ ਉਰੇ ਆ ਕੇ। ਦੇਖੋ ਯਾਰ ਗੁਫਾ ਦੇਖੋ ਕਿੱਡੀ ਬੜੀ ਬਣੀ ਹੋਈ ਹੈ, ਜਾਨਵਰਾਂ ਦੀ ਹੈ, ਪਸ਼ੂਆਂ ਦੀ ਹੈ, ਕਾਹਦੀ ਹੈ ਇਹ ਨਹੀਂ ਸਾਨੂੰ ਪਤਾ। ਮੈਂ ਚੈੱਕ ਕਰਕੇ ਆਵਾਂ। ਹੈ ਤਾਂ ਉਰੇ ਮਿੰਗਣਾ ਵਗੈਰਾ ਬਹੁਤ ਪਈਆਂ ਏ, ਲਿੱਦ ਪਈ ਹੈ, ਬੱਕਰੀਆਂ ਬੁੱਕਰੀਆਂ ਦੀ ਬਣਾਈ ਹੋਣੀ। ਹਾਂ, ਲਿੱਦ ਬਹੁਤ ਪਈ ਹੈ, ਬੱਕਰੀਆਂ ਦੀ ਬਣੀ ਹੋਈ ਹੈ ਇਹ। ਸਮਾਂ ਹੋ ਗਿਆ ਇੱਕ ਵੱਜ ਕੇ ਅਠੱਤੀ ਮਿੰਟ ਦੁਪਹਿਰ ਦੇ, ਤੇ ਆਪਾਂ ਆਲਮੋਸਟ ਹਾਫ ਪੁਆਇੰਟ ਤੇ ਪਹੁੰਚਣ ਵਾਲੀ ਹਾਂ, ਥੋੜ੍ਹੀ ਕੁ ਦੂਰ ਹੋਰ ਹੈ ਤੇ ਅੱਧਾ ਕੁ ਘੰਟਾ ਲੱਗਣਾ ਹੋਰ ਸਾਨੂੰ, ਆਪਾਂ ਹਾਫ ਪੁਆਇੰਟ ਤੇ ਪਹੁੰਚ ਜਾਂਗੇ। ਤੇ ਉਰੇ ਇੱਕ ਗੱਲ ਹੋਰ ਗੌਰ ਕਰਨ ਵਾਲੀ ਹੈ ਵੀ ਇਸ ਟਾਈਮ ਅਸੀਂ ਸਮੁੰਦਰ ਤਲ ਤੋਂ ਅਠਾਈ ਸੌ ਪੰਜਾਹ ਮੀਟਰ ਉੱਚੇ ਖੜ੍ਹੇ ਹਾਂ ਤੇ ਲਗਭਗ ਹੋ ਗਿਆ ਨੌ ਕੁ ਹਜ਼ਾਰ ਫੁੱਟ ਹੋ ਗਿਆ। ਤੇ ਜਿਹੜਾ ਆਪਾਂ ਤਰੁੰਡੇ ਟਰੈਕ ਕਰਿਆ ਸੀਗਾ ਉਹਦੀ ਉਚਾਈ ਸੀਗੀ ਅਠਾਈ ਸੌ ਪਝੱਤਰ ਮੀਟਰ, ਤੇ ਉਹ ਦੇਖ ਲਓ ਹੁਣ ਇਹ ਆਪਾਂ ਆਪਣਾ ਇੱਕ ਘੰਟੇ ਦੇ ਸਫ਼ਰ 'ਚ ਕੰਪਲੀਟ ਕਰ ਲਿਆ। ਤੇ ਤੁਹਾਨੂੰ ਮੈਂ ਦਿਖਾਇਆ ਵੀ ਸੀਗਾ ਜਿਹੜੇ ਸਾਡੇ ਪੈਕੇਟ ਹੈਗੇ ਹਨਾ ਸਨੈਕਸ ਵਗੈਰਾ ਦੇ, ਉਹ ਫੁੱਲੇ ਹੋਏ ਆ।
ਹਾਈ ਐਲਟੀਟਿਊਡ ਚ ਆ ਕੇ ਫੁੱਲ ਗਏ।
ਹਾਂ, ਬਾਕੀ ਟਰੈਕ ਹੁੰਦਾ ਕੁਛ ਨਹੀਂ, ਬਸ ਪਹਾੜ ਚੜ੍ਹਨਾ ਹੁੰਦਾ ਆਪਾਂ ਨੇ, ਪਹਾੜ ਉਤਰਨੇ ਹੁੰਦੇ ਆ, ਵਿਊ ਦੇਖਣੇ ਹੁੰਦੇ ਆ ਤੇ ਆਲਾ ਦੁਆਲਾ ਦੇਖਣਾ ਹੁੰਦਾ ਏ, ਆਹੀ ਕੁਛ ਹੁੰਦਾ ਟਰੈਕ ਬਸ। ਟਰੈਕ ਦਰਅਸਲ ਨਾ ਸਾਨੂੰ ਸ਼ਹਿਰ ਦੀ ਭੀੜ ਭਾੜ ਤੋਂ ਦੂਰ ਲੈ ਜਾਂਦਾ ਏ ਤੇ ਜਿਹੜਾ ਅਸਲੀ ਕੁਦਰਤ ਹੈ, ਅਸਲੀ ਨੇਚਰ ਹੈ, ਉਹਦੇ ਆਪਾਂ ਦਰਸ਼ਨ ਕਰ ਸਕਦੇ ਹਾਂ ਇਹਨਾਂ ਪਹਾੜਾਂ 'ਚ ਆ ਕੇ। ਇਸ ਟਾਈਮ ਚੜ੍ਹਾਈ ਆ, ਥੱਕੇ ਹੋਏ ਆ ਤੇ ਕਈ ਜਣੇ ਕਹਿੰਦੇ ਵੀ ਆਪਾਂ ਮੌਜਾਂ ਕਰਦੇ ਫਿਰਦੇ ਆ, ਤੇ ਸਾਡੀਆਂ ਮੌਜਾਂ ਦੇਖ ਲਓ ਜੀ, ਹਾਲ ਬੁਰੇ ਹਾਲ ਹੋਏ ਪਏ ਆ। ਤੇ ਤੁਸੀਂ ਘਰੇ ਬੈਠ ਕੇ ਦੇਖ ਰਹੇ ਹੋ ਤੇ ਤੁਹਾਡੇ ਤੋਂ ਜ਼ਿਆਦਾ ਮੌਜਾਂ ਕਿਸੇ ਦੀਆਂ ਨਹੀਂ ਹੈਗੀਆਂ।
ਹੈਨਾ।
ਹਮ।
ਜਿਹੜਾ ਆਪਾਂ ਦੇਖੋ ਇਹ ਪੈਂਡਾ ਤੁਰ ਕੇ ਕਰਨਾ ਹੈ, ਪਹਾੜ ਚੜ੍ਹਨੇ ਆ, ਬੜੇ ਬੜੇ ਪੱਥਰ ਲੰਘਣੇ ਆ, ਹਨਾ, ਇੱਕ ਵੈਲੀ ਚੜ੍ਹਨੀ ਹੈ, ਫਿਰ ਉਤਰਨੀ ਹੈ, ਤੇ ਤੇ ਪੈਸਾ ਚਲੋ ਲੱਗਦਾ ਹੀ ਹੈ, ਤੇ ਮਿਹਨਤ ਲੱਗਦੀ ਹੈ, ਐਨਰਜੀ, ਸਰੀਰ ਟੁੱਟਦਾ ਜਿਹੜਾ ਉਹ ਅਲੱਗ ਆ।
ਨਾਲੇ ਪੈਸਾ ਲਾਇਆ। ਹਮ।
ਤੇ ਚਲੋ ਚੱਲਦੇ ਹਾਂ ਆਪਾਂ, ਦੇਖਦੇ ਹਾਂ ਜੀ ਸ਼ਾਨਦਾਰ ਨਜ਼ਾਰੇ ਤੇ ਨਾਲ ਤੁਹਾਨੂੰ ਦਿਖਾਉਂਦੇ ਆ। ਇੰਜੋਏ ਕਰਿਓ ਜੀ। ਵਾਹਿਗੁਰੂ। ਇਸ ਟਾਈਮ ਆਪਾਂ ਚੂੜਧਾਰ ਵਾਈਲਡ ਲਾਈਫ ਸੈਂਚੁਰੀ 'ਚ ਘੁੰਮ ਰਹੇ ਹਾਂ। ਇਹ ਜਿੰਨਾ ਵੀ ਇਲਾਕਾ ਹੈ ਨਾ ਚੂੜ ਚੂੜਧਾਰ ਵਾਈਲਡ ਲਾਈਫ ਸੈਂਚੁਰੀ ਦਾ ਹੈ। ਉਰੇ ਬੋਰਡ ਲੱਗਿਆ ਹੋਇਆ ਇੱਕ, floristic diversity of Churdhar. जैसे जैसे आप ऊपर चढ़ते हैं आप इस अभ्यारण्य में, अब ਅੱਗੇ ਪਤਾ ਨਹੀਂ ਕੀ ਲਿਖਿਆ ਹੋਇਆ, अमूल्य औषधि पौधों, जड़ी बूटियों, अल्पाइन घास के मैदानों और जादुई। ਲੈ ਜੀ, ਖਾਸਾ ਕੁਛ ਲਿਖਿਆ ਹੋਇਆ, ਪੜ੍ਹ ਲਿਓ। ਇੰਨਾ ਮੇਰੇ ਤੋਂ ਯਾਰ ਹੁਣ ਪੜ੍ਹਿਆ ਨਹੀਂ ਜਾਣਾ, ਮੈਂ ਥੱਕਿਆ ਹੋਇਆ ਬਹੁਤਾ। ਅਸੀਂ ਨਾ ਦਰਅਸਲ ਬੈਗ ਜ਼ਿਆਦਾ ਭਰੇ ਹੋਏ ਐ, ਕੱਪੜੇ ਜ਼ਿਆਦਾ ਲਿਆਏ। ਹਰਪ੍ਰੀਤ ਹਰਪ੍ਰੀਤ ਨੂੰ ਮੈਂ ਮਨਾ ਕਰਿਆ ਸੀ ਕਿ ਕੱਪੜੇ ਘੱਟ ਦੇ, ਪਰ ਇਹ ਮੰਨਦੀ ਕਿੱਥੇ ਐ। ਇੱਕ ਬੈਗ ਇਹਦੇ ਕੋਲ ਹੈ, ਇੱਕ ਬੈਗ ਮੇਰੇ ਕੋਲ ਹੈ। ਤੇ ਹੁਣ ਆਪਾਂ ਵਿਉਂਤਬੰਦੀ ਇਹ ਬਣਾਈ ਹੈ ਵੀ ਆਪਾਂ ਕਿਸੇ ਕੈਂਪਿੰਗ ਸਾਈਟ ਤੇ ਰੁਕ ਕੇ ਨਾ ਜਿਹੜੇ ਲੋੜੀਂਦਾ ਕੱਪੜੇ ਆ ਜਿਹੜੇ ਉੱਪਰ ਲੈ ਕੇ ਜਾਣ ਵਾਸਤੇ, ਬਸ ਉਹੀ ਰੱਖਾਂਗੇ ਆਪਾਂ ਇੱਕ ਬੈਗ 'ਚ। ਇੱਕ ਬੈਗ ਆਪਾਂ ਰਾਹ 'ਚ ਛੱਡ ਦਾਂਗੇ ਕਿਤੇ, ਆਂਦੇ ਹੋਏ ਚੱਕ ਲਾਂਗੇ। ਹਾਫ ਪੁਆਇੰਟ ਕਿਤਨਾ ਹੈ?
हाँ जी।
ਹਾਫ ਪੁਆਇੰਟ ਕਿਤਨਾ ਹੈ ਯਹਾਂ ਸੇ?
आप कितना हुआ था? छः।
ਛੇ ਕਿਲੋਮੀਟਰ। ਅੱਛਾ, ਚਲੋ ਠੀਕ ਹੈ ਜੀ, thank you.
ठीक है, धन्यवाद।
ਆਈਫੋਨ ਦੇ ਵਿੱਚ ਇੱਕ ਐਪਲੀਕੇਸ਼ਨ ਹੁੰਦੀ ਹੈ ਕੰਪਸ ਵਾਲੀ, ਇਹਦੇ 'ਚ ਦੱਸ ਦਿੰਦਾ। ਦੇਖੋ ਐਲੀਵੇਸ਼ਨ ਅਠਾਈ ਸੌ ਨੱਬੇ ਐਲੀਵੇਸ਼ਨ ਤੇ ਖੜੇ ਆ ਇਸ ਟਾਈਮ ਆਪਾਂ ਨੇ। ਕਮਾਲ ਹੈ ਯਾਰ। ਜਿਹੜੀ ਤ੍ਰਿਉਂਡ ਦੀ ਐਲੀਵੇਸ਼ਨ ਸੀਗੀ ਉਹ ਸੀਗੀ ਅਠਾਈ ਸੌ ਪਚੱਤਰ ਦੀ, ਤ੍ਰਿਉਂਡ ਟੌਪ ਦੀ ਗੱਲ ਕਰ ਰਿਹਾ ਮੈਂ। ਤੇ ਹਲੀ ਸਾਨੂੰ ਡੇਢ ਵਜੇ ਆਏ, ਹਲੀ ਆਪਾਂ ਕੱਲ੍ਹ ਦਾ ਵੀ ਦਿਨ ਆਪਾਂ ਹਲੇ ਸਫ਼ਰ ਕਰਨਾ ਹੈ, ਆਪਾਂ ਹਲੇ ਉਹ ਲੈ- ਹੋਰ ਐਲੀਵੇਸ਼ਨ ਗੇਨ ਕਰਨੀ ਹੈ। ਸਮਾਂ ਸਮਾਂ ਦੋ ਵਜੇ ਦਾ ਹੋ ਗਿਆ, ਆਪਾਂ ਨੂੰ ਦੋ ਘੰਟੇ ਹੋ ਗਏ, ਬਾਰਾਂ ਵਜੇ ਚੱਲੇ ਸੀਗੇ ਤੇ ਆਪਾਂ ਬਿਲਕੁਲ ਐਗਜ਼ੈਕਟ ਹਾਫ ਪੁਆਇੰਟ ਤੇ ਪਹੁੰਚ ਗਏ। ਕਮਾਲ ਹੈ ਯਾਰ, ਰਾਸਤੇ ਦਾ ਪਤਾ ਹੀ ਨਹੀਂ ਚੱਲਿਆ, ਇੰਨਾ ਸੋਹਣਾ ਰਸਤਾ ਯਾਰ, ਇੰਨਾ ਸੌਖਾ ਰਸਤਾ। ਤੇ ਹਲੇ ਤੱਕ ਸੌਖਾ ਲੱਗਿਆ ਸਾਨੂੰ, ਅੱਗੇ ਅੱਗੇ ਪਤਾ ਨਹੀਂ ਅੱਗੇ ਜਿਵੇਂ ਹੋਊਗਾ ਉਹ ਤੁਹਾਨੂੰ ਦੱਸਾਂਗੇ। ਤੇ ਹਲੇ ਤੱਕ ਤਾਂ ਬਹੁਤ ਜ਼ਿਆਦਾ ਸੌਖਾ ਲੱਗਿਆ ਰਸਤਾ ਯਾਰ ਸਾਨੂੰ, ਐਡਾ ਜ਼ਿਆਦਾ ਸੌਖਾ ਰਸਤਾ ਤੇ ਇੰਨਾ ਸੋਹਣਾ ਰਸਤਾ ਮੈਂ ਨਹੀਂ ਅੱਜ ਤੱਕ ਕਿਤੇ ਵੀ ਦੇਖਿਆ। ਕਮਾਲ ਹੈ। ਤੇ ਇਹ ਜਿਹੜਾ ਸਾਹਮਣੇ ਸਾਨੂੰ ਪੁਆਇੰਟ ਦਿਖ ਰਿਹਾ, ਇਹ ਹਾਫ ਪੁਆਇੰਟ ਹੈਗਾ, ਕੈਂਪਿੰਗ ਲੱਗੀ ਹੋਈ ਹੈ ਔਰ ਇਹ ਵਾਸ਼ਰੂਮ ਵਗੈਰਾ ਉਹ ਦੇਖੋ ਬਣੇ ਹੋਏ ਆ, ਤੇ ਦੇਖ ਲੈਂਦੇ ਉਰੇ ਦਾ ਮਾਹੌਲ। ਸਾਡੇ ਕੋਲ ਹਲੇ ਸਮਾਂ ਹੈਗਾ ਇਹ ਦੋ ਵਜੇ ਹਲੇ, ਅ ਦਿਨ ਹਲੇ ਖੜਿਆ ਹੈ, ਸੱਤ ਵਜੇ ਤੱਕ ਦਿਨੇ ਦਿਨ ਹੁੰਦਾ ਏ। ਤੇ ਆਪਾਂ ਅੱਗੇ ਚੱਲਦੇ ਹਾਂ ਜੀ, ਆਪਣਾ ਅਗਲੀ ਕੈਂਪਿੰਗ ਸਾਈਟ ਤੇ ਅੱਜ ਰੁਕਾਂਗੇ ਆਪਾਂ।
ਆਹ ਦੇਖੋ ਯਾਰ, ਕਿੱਡੇ ਸੋਹਣੇ ਮੈਦਾਨ, ਕਿੱਡਾ ਸੋਹਣਾ ਇਲਾਕਾ, ਕਿਆ ਖੂਬਸੂਰਤ ਪਹਾੜ ਹੈ ਯਾਰ। ਇਹਨਾਂ ਥਾਵਾਂ ਦੀ ਤਾਰੀਫ ਤਾਂ ਯਾਰ ਕਰੇ ਨਹੀਂ ਹੁੰਦੀ, ਮਤਲਬ ਸਾਡੇ ਕੋਲ ਸ਼ਬਦ ਨਹੀਂ ਹੁੰਦੇ ਵੀ ਇਹ ਆਪਾਂ ਤਾਰੀਫ ਕਰ ਸਕੀਏ, ਹਨਾ। ਤੇ क्या हाल है भाई जी? जय शंकर जी। आप कहाँ से, ऊपर से दर्शन करके आए हैं?
नहीं, इधर से। हाँ, ऊपर से।
अच्छा, आज ही दर्शन किए, आज ही वापस आ गए? कल करे सीगे ना। शिवगुल वहाँ वहाँ पे रुके होगे मंदिर में। ठीक है। कहाँ से आए आप?
हम तो लोकल है।
ਲੋਕਲ ਹੀ ਹੋ, ਠੀਕ ਹੈ, ਠੀਕ। ਆ ਦੇਖੋ, ਤੁਹਾਨੂੰ ਥਾਂ ਦਿਖਾ ਦਈਏ। ਉਹਨਾਂ ਨੇ ਰੋਲਾ ਪਾਇਆ ਹੋਇਆ, ਇੱਕ ਮਾਈਕ ਜਿਹਾ ਹੱਥ 'ਚ ਫੜੀ ਬੈਠੇ ਆ, ਕੁਝ ਬੋਲ ਰਹੇ ਆ, ਪਤਾ ਨਹੀਂ ਕੀ ਬੋਲ ਰਹੇ ਆ। ਥਾਂ ਦਿਖਾ ਦਈਏ ਤੁਹਾਨੂੰ, ਥਾਂ ਬੜੀ ਸੋਹਣੀ ਹੈ ਯਾਰ, ਕਮਾਲ ਦੀ ਵਾਈਬ ਹੈ ਯਾਰ ਉਰੇ ਦੀ। ਆਹ ਪੀਲਾ ਪੀਲਾ ਜਿਹਾ ਟੈਂਟ ਦਾ ਲਾਗੇ ਚਮਕ ਰਿਹਾ, ਬੜਾ ਸੋਹਣਾ ਲੱਗ ਰਿਹਾ ਹੈ। ਕੈਂਪਿੰਗ ਸਾਈਟ ਆ ਉਰੇ, ਕੈਂਪਿੰਗ ਰਹਿ ਸਕਦੇ ਆ ਯਾਤਰੀ ਜਿਹੜੇ ਲੇਟ ਹੋ ਜਾਂਦੇ ਆ, ਉਰੇ ਰੁਕ ਜਾਂਦੇ ਆ। ਕਮਾਲ ਹੈ। ਉਹ ਬੈਠੇ ਆ ਅਰਵਿੰਦ ਭਾਈ, ਇਹਦੇ ਕੋਲ ਰੱਖ ਦੇ ਯਾਰ ਬੈਗ ਆਪਣਾ। ਹੂੰ
ਸ਼ੋਕ ਵਾਸੀ ਸ਼ੰਕਰ ਸੰਕਟ ਹਰਣਾ,
ਉਹ ਕ੍ਰਿਕਟ ਵੀ ਖੇਲਣ ਲੱਗੇ ਹੋਏ ਆ।
ਇੱਕ ਥਾ ਡੇਰਾ ਤੇਰਾ ਚੰਬੇਰੇ ਚ ਗਾਨਾ,
ਕੀ ਹਾਲ ਹੈ? ਠੀਕ ਹੈ।
ਇੱਕ ਥਾ ਡੇਰਾ ਤੇਰਾ ਚੰਬੇਰੇ ਚ ਗਾਨਾ।
ये हाफ पॉइंट है ना भैया?
हाँ जी, नहीं, जमनाला पहला पॉइंट है सर।
हाँ, हाफ पॉइंट। ये पहला पॉइंट है जमनाला, इसके बाद आएगा हाफ पॉइंट।
हाँ फर्स्ट। हाँ, इसके बाद आगे आएगा हाफ पॉइंट।
वो कितनी किलोमीटर यहाँ से?
यहाँ से से
छः किलोमीटर।
छः किलोमीटर।
हाफ पॉइंट क्या, आप तो यहीं आ जाना, बीच में ही है आपके।
बीच में ही है।
हाँ, और वो तो थर्ड पॉइंट है, इसके बाद है सर
जो तीसरा तीसरी कैंपिंग साइट है तीसरी,
इसके
तीसरा।
कितना घंटा लगेगा यहाँ से?
बस इतना ही,
छः किलोमीटर पे कितना टाइम लगा सकते हैं आप, देख लो।
दो घंटे लग जाएंगे, दो तीन घंटे में पहुंच जाएंगे।
दो घंटे हाँ।
दो ढाई तीन घंटे।
ਠੀਕ ਹੈ। ਤੇ ਬਾਈ ਔਰ ਇਹ ਕਲਾਕਾਰ ਬੈਠੇ ਆਪਾਂ, ਤੇ ਬਹੁਤ ਸੋਹਣੀ, ਬਹੁਤ ਪਿਆਰੀ ਆਵਾਜ਼ 'ਚ ਗਾ ਰਹੇ ਸੀਗੇ ਇਹ। ਆਪਾਂ ਇਹਨਾਂ ਦਾ ਗਾਣਾ ਹੁਣੇ ਹੁਣੇ ਸੁਣਿਆ, ਆ ਸਪੀਕਰ ਇਹਨਾਂ ਦੇ ਹੱਥ 'ਚ। ਤੇ ਬਾਈ ਸੁਣਾਇਓ ਇੱਕ ਅੱਧਾ ਕੋਈ ਸ਼ੰਕਰ ਦਾ ਹੀ ਸੁਣਾ ਦਿਓ।
ਤੇਰੀ ਚੋੜ ਦੇਵਾ ਦਿਲ ਲੱਗਦਾ, ਮੇਰੇ ਸ਼੍ਰੀ ਗੁਰਦੇਵਾ ਮੇਰਾ ਦਿਲ ਲੱਗਦਾ।
ਮੈਂ ਕਦੇ ਸ਼੍ਰੀਨਗਰ ਤਾਂ ਨਹੀਂ ਗਿਆ, ਪਹਿਲਗਾਮ ਵਗੈਰਾ ਉੱਥੇ ਅਟੈਕ ਹੋਇਆ ਸੀਗਾ, ਪਰ ਇਹ ਥਾਂ ਵੀ ਪਹਿਲਗਾਮ ਤੋਂ ਘੱਟ ਨਹੀਂ ਹੈਗੀ। ਉਰੇ ਕ੍ਰਿਕਟ ਗਰਾਊਂਡ ਵੀ ਬਣਿਆ ਹੋਇਆ, ਬਹੁਤ ਸੋਹਣੇ ਘਾਹ ਦੇ ਮੈਦਾਨ ਹੈ, ਪਹਿਲਗਾਮ ਦਾ ਝਾਕਾ ਪਾਉਂਦਾ ਏ।